ਅਮਰਦਾਸ ਮਹਾਰਾਜ ਜੀ ਨੇ baolisahib ਬਣਵਾਈ ਗੋਇੰਦਵਾਲ ਸਾਹਿਬ। ਸਿੰਘ ਸਾਹਿਬ ਬੈਠੇ ਨੇ। ਉਹ baolisahib ਜਦੋਂ ਪਾਤਸ਼ਾਹ ਨੇ ਬਣਵਾਉਣੀ ਸ਼ੁਰੂ ਕੀਤੀ ਨਾ, ਪਾਤਸ਼ਾਹ ਨੇ ਕਿਹਾ ਇਸ ਜਗ੍ਹਾ ਤੋਂ ਟੱਪ ਲਾਓ, ਧੰਨ ਬਾਬਾ ਬੁੱਢਾ ਸਾਹਿਬ ਜੀ ਤੋਂ ਟੱਪ ਲਵਾਇਆ। baolisahib ਖੋਦਣੀ ਸ਼ੁਰੂ ਹੋ ਗਈ। ਕੋਈ ਦਿਨ ਐਸਾ ਆਉਂਦਾ ਜਿੱਦਣ ਉਹ baolisahib ਦੀ ਪਟਾਈ ਸਿਰਫ 5-10 ਫੁੱਟ ਹੀ ਹੁੰਦੀ ਹੈ। ਕਿਉਂ? ਵਿੱਚ ਪੱਥਰ ਆ ਜਾਂਦੇ ਨੇ, ਸਖਤ ਜਗ੍ਹਾ ਆ ਜਾਂਦੀ ਹੈ, ਪਥਰੀਲੀ ਜਗ੍ਹਾ ਆਉਂਦੀ ਹੈ। ਕੋਈ ਦਿਨ ਐਸੇ ਹੁੰਦੇ ਜਿੱਦਣ 10-20 ਫੁੱਟ ਹੋਰ ਵੱਧ ਪੱਟ ਹੋ ਜਾਂਦੀ। ਕਈ ਮਹੀਨੇ baolisahib ਖੋਦਣ ਦਾ ਕੰਮ ਚੱਲਦਾ ਰਿਹਾ। ਉਹ 84 ਪੌੜੀਆਂ ਵਾਲੀ baolisahib, ਸਾਧ ਸੰਗਤ 84 ਪੌੜੀਆਂ ਨਹੀਂ ਸੀ। ਮੇਰਾ ਸਤਿਗੁਰੂ ਸਮਝਾ ਰਹੇ ਸੀ, ਉਹ ਸਿੱਖੋ, ਮੈਂ ਤੁਹਾਨੂੰ ਉਸ ਨਿਮਰਤਾ ਤੇ ਨਿਰਮਾਣਤਾ ਵਾਲੀ ਜਗ੍ਹਾ ਤੱਕ ਲੈ ਕੇ ਜਾਣਾ ਚਾਹੁੰਦਾ। ਕਦੇ ਸਿੱਧ ਕਹਿਣਗੇ ਸਿੱਧਾਂ ਦੇ 84 ਆਸਣ ਨੇ, ਗੱਲ ਜੂਨਾਂ ਦੀ ਚੱਲੇਗੀ ਤਾਂ 84 ਲੱਖ ਜੂਨਾਂ ਨੇ, ਗੱਲ ਪੌੜੀਆਂ ਦੀ ਚੱਲੇਗੀ ਤਾਂ ਬਾਉਲੀ ਦੀਆਂ 84 ਪੌੜੀਆਂ ਨੇ। ਉਹ 84 ਪੌੜੀਆਂ ਇੱਕ ਅਵਸਥਾ ਸੀ ਭਾਈ, ਤੇਰੀ ਜ਼ਿੰਦਗੀ ਵਿੱਚ ਕਦੇ ਕਠੋਰਤਾ ਆਉਣੀ ਹੈ, ਕਦੇ ਪੱਥਰ ਆਉਣੇ ਨੇ, ਤੇਰੇ ਜੀਵਨ ਵਿੱਚ ਕਦੇ ਕਾਮ ਕ੍ਰੋਧ ਲੋਭ ਮੋਹ ਹੰਕਾਰ ਆਉਣੇ, ਪਰ ਸਿੱਖਾ ਗੁਰੂ ਦੇ ਸ਼ਬਦ ਨਾਲ ਮਨ ਨੂੰ ਖੋਜਦਿਆਂ ਖੋਜਦਿਆਂ ਨਿਮਰਤਾ ਵਿੱਚ ਜਾਈ ਚੱਲ। ਇੱਕ ਵਕਤ ਆਏਗਾ ਜਿੱਥੇ ਤੈਨੂੰ ਮਰਨਾ ਕਬੂਲ ਕਰਨਾ ਪੈਣਾ। ਜਿੱਥੇ ਬਾਉਲੀ ਦਾ ਆਖਰੀ ਤੱਟ ਆਇਆ ਨਾ, ਉੱਥੇ ਸਿੱਖਾਂ ਨੇ ਕਿਹਾ ਮਹਾਰਾਜ ਥੱਲਿਓਂ ਪੱਥਰ ਟੁੱਟਦਾ ਨਹੀਂ ਹੈ। ਪਾਤਸ਼ਾਹ ਨੇ ਕਿਹਾ ਭਾਈ ਮਾਣਕ ਨੂੰ ਸੱਦ ਕੇ ਲਿਆਓ। ਉਹ ਸਿੱਖ ਦਾ ਨਾਮ ਹੈ ਭਾਈ ਮਾਣਕ। ਕਹਿੰਦੇ ਭਾਈ ਮਾਣਕ, ਥੱਲੇ ਇਸ ਪੱਥਰ ਦੇ ਪਾਣੀ ਹੈ, ਬਾਉਲੀ ਦਾ ਕੜ ਤੈਨੂੰ ਭੰਨਣਾ ਪੈਣਾ, ਪਰ ਇੱਕ ਗੱਲ ਸੁਣ ਲੈ ਧਿਆਨ ਨਾਲ, ਜਦੋਂ ਬਾਉਲੀ ਦਾ ਕੜ ਭੰਨੇਗਾ ਹੋ ਸਕਦਾ ਤੇਰੀ ਮੌਤ ਹੋ ਜਾਏ, ਪਾਣੀ ਇੰਨੀ ਤੇਜ਼ੀ ਨਾਲ ਬਾਉਲੀ 'ਚ ਵਧੇ ਕਿ ਤੇਰੇ ਤੋਂ ਬਾਹਰ ਨਾ ਨਿਕਲੋ। ਹੁਣ ਬਾਉਲੀ ਵਿੱਚ ਉਹੀ ਉਹ ਸਿੱਖ ਵੜੇ ਜਿਹੜਾ ਮਰਨਾ ਕਬੂਲ ਕਰਨਾ ਚਾਹੁੰਦਾ, ਜਿਹਨੂੰ ਮਰਨ ਤੋਂ ਡਰ ਨਹੀਂ ਲੱਗਦਾ, ਉਹ ਉਸ ਬਾਉਲੀ ਵਿੱਚ ਹੁਣ ਜਾਵੇ। ਪਾਤਸ਼ਾਹ ਨੇ ਭਾਈ ਮਾਣਕ ਨੂੰ ਸੱਦਿਆ, ਉਹਨੇ ਸੱਤ ਵਚਨ ਕਹਿ ਕੇ ਪ੍ਰਵਾਨ ਕਰ ਲਿਆ। ਸਾਧ ਸੰਗਤ, ਜਿੱਦਣ ਮਰਨਾ ਪ੍ਰਵਾਨ ਕੀਤਾ, ਬਾਉਲੀ ਦਾ ਕੜ ਫੁੱਟਿਆ, ਰੌਲਾ ਪੈ ਗਿਆ, ਭਾਈ ਮਾਣਕ baolisahib ਦੇ ਪਾਣੀ 'ਚ ਡੁੱਬ ਗਿਆ। ਕੁਝ ਘੜੀਆਂ ਬਾਅਦ ਉਹਦਾ ਸਰੀਰ ਉੱਪਰ ਆ ਗਿਆ। ਸ੍ਰੀ ਗੁਰੂ ਅਮਰਦਾਸ ਮਹਾਰਾਜ ਨੇ ਕਿਹਾ ਹੁਣ ਕੱਢੋ ਭਾਈ। ਸਾਧ ਸੰਗਤ, ਇਹ ਗੱਲ ਯਾਦ ਰੱਖਿਓ, ਜਿੰਨੀ ਦੇਰ ਸਿੱਖ ਨਿਮਰਤਾ ਵਿੱਚ ਚਲਦਿਆਂ ਚਲਦਿਆਂ ਮਰਨਾ ਕਬੂਲ ਨਾ ਕਰ ਲਏ, ਉਨੀ ਦੇਰ ਉਸ ਤੱਟ ਤੱਕ ਪਹੁੰਚ ਨਹੀਂ ਸਕਦਾ ਜਿੱਥੇ 84 ਖਤਮ ਹੁੰਦੀ। ਉਹ 84 ਪੌੜੀਆਂ ਕੱਲਾ 84 ਵਾਰ ਇਸ਼ਨਾਨ ਕਰਨ ਵਾਲੀ ਗੱਲ ਨਹੀਂ ਹੈ।
ਗੱਲ ਆਪਣੇ ਜੀਵਨ ਵਿੱਚ ਸਿੱਖਾ 84 ਉਦੋਂ ਮੁੱਕੇਗੀ, ਜਨਮ ਮਰਨ ਤੋਂ ਮੁਕਤ ਉਦੋਂ ਹੋਏਗਾ ਜਦੋਂ ਉਸ ਤੱਟ ਤੱਕ ਪਹੁੰਚ ਜਾਏਗਾ ਜਿਹੜੀ ਆਪਾਂ ਪਹਿਲਾਂ ਪੰਕਤੀ ਪੜ੍ਹੀ, ਜੇ ਕੋ ਜਨਮ ਮਰਨ ਤੇ ਡਰੈ, ਸਾਧ ਜਨਾਂ ਕੀ ਸ਼ਰਨੀ ਪਰੈ। ਭਾਈ ਸਾਧੂ ਦੀ ਸੰਗਤ ਵਿੱਚ ਇਸ ਤੱਟ ਤੱਕ ਨਿਮਰਤਾ ਵਿੱਚ ਜਾਣਾ ਪੈਣਾ। ਪਹਿਲਾਂ ਮਰਨ ਕਬੂਲ, ਜੀਵਨ ਕੀ ਛੱਡ ਆਸ। ਮਰਨ ਕਬੂਲ ਦਾ ਅਰਥ ਇਹ ਹੈ, ਮੁਰਦੇ ਸਰੀਰ ਨੂੰ ਭਾਵੇਂ ਚੰਦਨ ਦੀ ਲੱਕੜ ਨਾਲ ਫੂਕ ਦਿਓ, ਭਾਵੇਂ ਪਾਣੀ 'ਚ ਰੋੜ ਦਿਓ, ਕੋਈ ਫਰਕ ਨਹੀਂ। ਜਦੋਂ 84 ਮੁੱਕਦੀ ਐ, ਇਸ ਤੱਟ ਤੱਕ ਤੁਹਾਨੂੰ ਜਾਣਾ ਪਏਗਾ ਕਿ ਤੁਹਾਨੂੰ ਕੋਈ ਕੁਝ ਵੀ ਕਹਿ ਜਾਏ, ਤੁਹਾਡੇ ਉੱਤੇ ਅਸਰ ਨਾ ਹੋਵੇ। ਨੌ ਦੁਆਰੇ ਸਾਧ ਸਾਧ ਸਦਾਇਆ, ਉਹਦੇ ਕੰਨ ਨਿੰਦਿਆ ਸੁਣ ਕੇ ਅਸਰ ਨਹੀਂ ਕਰਦੇ, ਉਸਤਤ ਸੁਣ ਕੇ ਅਸਰ ਨਹੀਂ ਕਰਦੇ, ਆਪਣੇ ਕੰਨ ਉਸਤਤ ਲੱਭਦੇ ਰਹਿੰਦੇ, ਮੇਰਾ ਨਾਮ ਬੋਲਣ, ਮੇਰਾ ਨਾਮ ਬੋਲਣ। ਜੇ ਬੋਲੇ ਫਿਰ ਖੁਸ਼ ਹੈ, ਨਹੀਂ ਬੋਲਿਆ ਤਾਂ ਗੁੱਸਾ ਵੀ ਆਉਂਦਾ, ਮੇਰਾ ਕਿਉਂ ਨਹੀਂ ਬੋਲਿਆ। ਇਹ ਸਾਡੇ ਦੁਨਿਆਵੀ ਇੰਦਰੇ ਦੁਨੀਆ ਲਵ, ਸਾਧੂ ਦੇ ਇੰਦਰੇ ਠੱਕੇ ਜਾਂਦੇ ਨੇ। ਉਹਨੂੰ ਉਸਤਤ ਨਿੰਦਿਆ ਨਾਲ ਕੋਈ ਫਰਕ ਨਹੀਂ, ਉਹਦੀ ਵਡਿਆਈ ਕਰੋ ਕੋਈ ਫਰਕ ਨਹੀਂ, ਉਹਦੀ ਨਿੰਦਿਆ ਕਰੋ ਕੋਈ ਫਰਕ ਨਹੀਂ। ਉਹਨੇ ਨੌ ਦੁਆਰੇ ਸਾਧ ਲਏ ਨੇ। ਉਹਨੂੰ ਮਹਾਰਾਜ ਕਹਿੰਦੇ, ਜੋ ਨਰ ਦੁੱਖ ਮੈਂ ਦੁੱਖ ਨਹੀਂ ਮੰਨੈ। ਹੁਣ ਦੁੱਖ ਸਾਨੂੰ ਨਜ਼ਰ ਆਉਣਾ, ਉਹਨੂੰ ਨਹੀਂ ਹੋਣਾ ਸਰੀਰ ਤੇ। ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੈ, ਸੁਖ ਸਨੇਹ ਅਰ ਭੈ ਨਹੀਂ ਜਾਕੈ, ਕੰਚਨ ਮਾਟੀ ਮਾਨੈ। ਉਹਦੇ ਵਾਸਤੇ ਸੋਨਾ ਮਿੱਟੀ ਹੈ। ਉਹ ਲੋਕਾਂ ਨਾਲ ਲੜਦਾ ਨਹੀਂ ਸੋਨੇ ਦੀ ਖਾਤਰ, ਉਹ ਜ਼ਮੀਨਾਂ ਦੀ ਖਾਤਰ ਝਗੜੇ ਨਹੀਂ ਕਰਦਾ ਕਿਸੇ ਨਾਲ। ਜੇ ਛੱਡਣ ਤੇ ਆ ਜਾਏ, ਕਰੋੜਾਂ ਦੀ ਜਾਇਦਾਦ ਏਦਾਂ ਛੱਡ ਕੇ ਤੁਰ ਪੈਂਦਾ। ਫਕੀਰ ਉਹ ਛੱਡਣ ਤੇ ਆ ਜਾਏ, ਇੱਕ ਪਲ ਵਿੱਚ ਸਭ ਕੁਝ ਛੱਡ ਦੇ। ਛੱਡਣ ਤੇ ਆ ਜਾਏ, ਆਪਣੀ ਮਰਜ਼ੀ ਨਾਲ ਆਪਣਾ ਸਰੀਰ ਛੱਡ ਦਿੰਦਾ। ਸਾਧੂ ਇੱਥੋਂ ਤੱਕ ਪਹੁੰਚ ਜਾਂਦਾ। ਤਾਂ ਪਾਤਸ਼ਾਹ ਕਹਿੰਦੇ,
ਉਸਤਤ ਨਿੰਦਾ ਦੋ ਤਿਆਗੈ, ਖੋਜੈ ਪਦ ਨਿਰਵਾਨਾ। ਜਨ ਨਾਨਕ ਖੇਲ ਕਠਨ ਹੈ, ਕਿਨਹੂ ਗੁਰਮੁਖ ਜਾਨਾ।
ਭਾਈ ਉਹ ਕੋਈ ਵਿਰਲੇ ਨੇ ਜਿਨੀ ਇਸ ਤੱਟ ਤੱਕ ਰੱਬ ਨੂੰ ਪਾ ਲਿਆ। ਜਦੋਂ ਉਸ ਤਲ ਤੱਕ ਪਹੁੰਚ ਗਏ, ਉਹਨਾਂ ਤੇ ਕੋਈ ਅਸਰ ਉਸਤਤ ਨਿੰਦਿਆ ਦਾ ਨਹੀਂ, ਉਹ ਦੁਨੀਆ ਤੋਂ ਉੱਪਰ ਉੱਠ ਜਾਂਦੇ ਨੇ। ਹਾਂ, ਉਹਨਾਂ ਦੀ ਸੰਗਤ ਕਰਕੇ ਕੋਈ ਤਰ ਸਕਦਾ ਜੇ ਕਿਸੇ ਨੂੰ ਸੰਗਤ ਕਰਨੀ ਆ ਜਾਏ। ਇਸ ਲਈ ਸੰਗਤ ਕਰੋ, ਨਾਮ ਜਪੋ, ਬਾਣੀ ਪੜੋ, ਇੱਥੋਂ ਤੱਕ ਸੀਮਤ ਨਾ ਰਹੋ। ਬੱਚੇ ਬਾਹਰ ਚੱਲ ਜਾਣ ਜੀ, ਜ਼ਮੀਨ ਮਿਲ ਜਾਏ ਜੀ, ਘਰ ਵਾਲਾ ਕੁਝ ਹੋ ਜਾਏ ਜੀ, ਸ਼ਰਾਬ ਛੱਡ ਦੇ, ਇਹ ਸਭ ਦੁਨਿਆਵੀ ਚੀਜ਼ਾਂ ਨੇ, ਇਹ ਸਭ ਕੁਝ ਮਿਲ ਜਾਣਾ, ਪਰ ਇਹ ਜ਼ਰੂਰ ਮੰਗੋ, ਸਤਿਗੁਰੂ ਤੁਹਾਡਾ ਨਾਮ ਨਾ ਵਿਸਰੇ, ਉੱਠਦਿਆਂ ਬਹਿੰਦਿਆਂ ਯਾਦ ਆਵੇ ਸਤਨਾਮ ਸ੍ਰੀ waheguru. ਇੱਕ ਵਾਰ ਪੜੋ ਪਿਆਰ ਨਾਲ, ਫਿਰ ਸਮਾਪਤੀ ਹੈ। ਭੁੱਲ ਚੁੱਕ ਦੀ ਖਿਮਾ ਬਖਸ਼ਣੀ। ਆਏ ਹੋਏ ਸਾਰੇ ਮਹਾਂਪੁਰਸ਼ਾਂ ਦਾ ਧੰਨਵਾਦ। ਕੋਟਾਨ ਕੋਟ ਸ਼ੁਕਰ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦਾ। ਅਦਬ ਸਤਕਾਰ ਸਹਿਤ ਫਿਰ ਪਿਆਰ ਨਾਲ ਪੜੋ।
ਸਾਗਰ ਪਾਰ ਉਤਰੀਐ ਸੰਤੋ, ਸਾਗਰ ਪਾਰ ਉਤਰੀਐ, ਸਾਗਰ ਪਾਰ ਉਤਰੀਐ ਸੰਤੋ, ਸਾਗਰ ਪਾਰ ਉਤਰੀਐ, ਸਾਗਰ ਪਾਰ ਉਤਰੀਐ ਸੰਤ, ਸਾਗਰ ਗੱਜ ਕੇ ਸਾਗਰ ਪਾਰ ਉਤਰੀਐ ਸੰਤੋ, ਸਾਗਰ। ਜੇ ਕੋ ਬਚਨ ਕਮਾਵੈ ਸੰਤਨ ਕਾ, ਜੇ ਕੋ ਬਚਨ ਕਮਾਵੈ ਸੰਤਨ ਕਾ, ਜੇ ਕੋ ਬਚਨ ਕਮਾਵੈ ਸੰਤਨ ਕਾ, ਜੇ ਕੋ ਬਚਨ, ਸੋ ਗੁਰ ਪ੍ਰਸਾਦੀ ਤਰੀਐ ਸੰਤੋ, ਸਾਗਰ ਪਾਰ ਉਤਰੀਐ, ਸਾਗਰ ਪਾਰ ਉਤਰੀਐ ਸੰਤੋ, ਸਾਗਰ ਪਾਰ ਉਤਰੀਐ, ਸਾਗਰ ਪਾਰ ਉਤਰੀਐ, ਸਾਗਰ ਪਾਰ, ਸਾਗਰ ਪਾਰ ਉਤਰੀਐ, ਸਾਗਰ ਪਾਰ ਉਤਰੀਐ।
ਸਤਿਗੁਰ ਕਿਰਪਾ ਬਖਸ਼ਿਸ਼ ਕਰਨ, ਤੁਹਾਡੇ ਸਾਰਿਆਂ ਦੀ ਹਾਜ਼ਰੀ ਦਰਗਾਹੀ ਪ੍ਰਵਾਨ ਹੋਵੇ। ਅਤੀ ਸਨਮਾਨਯੋਗ ਸਿੰਘ ਸਾਹਿਬ ਗਿਆਨੀ ਰਘਵੀਰ ਸਿੰਘ ਜੀ, ਜਥੇਦਾਰ ਤਖਤ ਸ੍ਰੀ ਅਕਾਲ ਤਖਤ ਸਾਹਿਬ ਔਰ ਮੁੱਖ ਗ੍ਰੰਥੀ ਸ੍ਰੀ ਦਰਬਾਰ ਸਾਹਿਬ, ਉਹ ਹਾਜ਼ਰੀ ਲਵਾ ਕੇ ਗਏ ਨੇ। ਉਹਨਾਂ ਨੇ ਤੁਹਾਨੂੰ ਅੰਮ੍ਰਿਤ ਛਕਣ ਦੀ ਅਪੀਲ ਕੀਤੀ ਹੈ। ਅੰਮ੍ਰਿਤ ਛਕੋ, ਗੁਰੂ ਦੇ ਪੁੱਤਰ ਧੀਆਂ ਬਣ ਕੇ ਜੀਵਨ ਜਨਮ ਸਫਲ ਕਰੋ। ਸਿੰਘ ਸਾਹਿਬ ਗਿਆਨੀ ਗੁਰਬਚਨ ਸਿੰਘ ਜੀ, ਸਾਬਕਾ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ, ਉਹ ਵੀ ਵਿਰਾਜਮਾਨ ਨੇ। ਆਏ ਹੋਏ ਸਾਰੇ ਮਹਾਂਪੁਰਸ਼ਾਂ ਦਾ ਧੰਨਵਾਦ। ਅਸੀਸ ਦਿਓ, ਭੁੱਲਾਂ ਨਾ ਚਿਤਾਰਿਓ। ਅਗਲਾ ਪ੍ਰੋਗਰਾਮ ਸਰਵਣ ਕਰੋ ਜੀ। ਗੱਜ ਕੇ ਫਤਿਹ ਬੁਲਾਓ। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।